ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਹੋਰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ ਤੇ ਅੱਜ ਦੀ ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ, ਕਿਉਂਕਿ ਅੱਜ ਆਪਾਂ ਪਹੁੰਚੇ ਹਾਂ ਕਿਲ੍ਹਾ ਮੁਬਾਰਕ, ਜਿਹੜੀ ਕਿ ਬਠਿੰਡਾ ਵਿੱਚ ਸਥਿਤ ਹੈ। ਅੱਜ ਅਸੀਂ ਤੁਹਾਨੂੰ ਇਸ ਦੇ ਪੁਰਾਤਨ ਇਤਿਹਾਸ ਬਾਰੇ ਦੱਸਾਂਗੇ ਤੇ ਪੂਰੀ ਬਿਲਡਿੰਗ ਦਿਖਾਵਾਂਗੇ। ਆਜੋ ਫਿਰ।
ਹਾਂ ਵੀ ਸੱਜਣੋ, ਇਹ ਆ ਗਈ ਕਿਲ੍ਹਾ ਮੁਬਾਰਕ ਦੀ ਫਰੰਟ ਸਾਈਡ, ਕਿਲ੍ਹਾ ਮੁਬਾਰਕ ਦਾ ਮੇਨ ਗੇਟ, ਜਿੱਥੋਂ ਲੋਕ ਹਰ ਰੋਜ਼ ਐਂਟਰ ਹੁੰਦੇ ਆ। ਹੁਣ ਇਸ ਕਿਲ੍ਹੇ ਦੀਆਂ ਦੀਵਾਰਾਂ ਦਾ ਕੰਮ ਚੱਲ ਰਿਹਾ, ਇਹਦੀ ਮੁਰੰਮਤ ਹੋ ਰਹੀ ਹੈ, ਕਿਉਂਕਿ ਕਿਲ੍ਹਾ ਬਹੁਤ ਪੁਰਾਣਾ ਹੋਣ ਕਰਕੇ ਇਸ ਦੀਆਂ ਦੀਵਾਰਾਂ ਪਹਿਲਾਂ ਵਰਗੀਆਂ ਨਹੀਂ ਰਹੀਆਂ। ਇਹ ਆ ਗਿਆ ਕਿਲ੍ਹੇ ਦਾ ਮੇਨ ਗੇਟ, ਇਹ ਵੀ ਪੁਰਾਣਾ ਦਰਵਾਜ਼ਾ ਹੀ ਆ, ਪੁਰਾਣੇ ਸਮਿਆਂ ਦਾ। ਜੇ ਮੈਂ ਨੌਲੇਜ ਵਾਸਤੇ ਦੱਸ ਦਿਆਂ, ਇਤਿਹਾਸਕਾਰਾਂ ਅਨੁਸਾਰ ਬਠਿੰਡੇ ਦਾ ਕਿਲ੍ਹਾ ਰਾਜਾ ਵਿਨੇਪਾਲ ਨੇ ਬਣਾਇਆ, ਇਸ ਕਰਕੇ ਇਸ ਦਾ ਪਹਿਲਾ ਨਾਮ ਵਿਕਰਮਗੜ੍ਹ ਕਿਲ੍ਹਾ ਰੱਖ ਦਿੱਤਾ ਗਿਆ। ਉਸ ਤੋਂ ਬਾਅਦ ਮੱਧਕਾਲ ਵਿੱਚ ਇਸ ਕਿਲ੍ਹੇ ਤੇ ਭੱਟੀ ਰਾਓ ਰਾਜਪੂਤ ਰਾਜੇ ਨੇ ਕਬਜ਼ਾ ਕਰ ਲਿਆ। ਉਸਨੇ ਇਸ ਦੀ ਦੁਬਾਰਾ ਮੁਰੰਮਤ ਕਰਵਾਈ, ਇਸ ਨੂੰ ਨਵੇਂ ਸਿਰੋਂ ਬਣਵਾਇਆ। ਉਸ ਕਰਕੇ ਉਸਨੇ ਇਸ ਕਿਲ੍ਹੇ ਦਾ ਨਾਮ ਭੱਟੀ ਵਿੰਡਾ ਰੱਖ ਦਿੱਤਾ। ਉਸ ਸਮੇਂ ਦੌਰਾਨ ਬਠਿੰਡੇ ਸ਼ਹਿਰ ਨੂੰ ਭਟਿੰਡੇ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਇਹ ਆ ਗਈ ਕਿਲ੍ਹਾ ਮੁਬਾਰਕ ਦੀ ਟੌਪ ਮੰਜ਼ਿਲ। ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਆ। ਸੰਗਤਾਂ ਹਰ ਰੋਜ਼ ਦੀ ਤਰ੍ਹਾਂ ਇੱਥੇ ਦਰਸ਼ਨ ਕਰਨ ਆਉਂਦੀਆਂ ਰਹਿੰਦੀਆਂ। ਇਹ ਆ ਗਈਆਂ ਕਿਲ੍ਹੇ ਦੀਆਂ ਅੰਦਰੋਂ ਕੰਧਾਂ, ਜਿਹੜੀਆਂ ਕਿ ਹੁਣ ਪਹਿਲਾਂ ਵਰਗੀਆਂ ਨਹੀਂ ਰਹੀਆਂ, ਇਸ ਕਰਕੇ ਇਹਨਾਂ ਕੋਲ ਨਹੀਂ ਜਾਣ ਦਿੰਦੇ। ਇਹ ਆ ਗਈਆਂ ਪੁਰਾਣੇ ਸਮਿਆਂ ਦੀਆਂ ਤੋਪਾਂ, ਜਿਨ੍ਹਾਂ ਨਾਲ ਭਾਰਤ ਵਿੱਚ ਜੰਗਾਂ, ਲੜਾਈਆਂ ਲੜੀਆਂ ਜਾਂਦੀਆਂ ਸਨ। ਉਸ ਤੋਂ ਬਾਅਦ 1707 ਈਸਵੀ ਵਿੱਚ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਸਿੱਖਾਂ ਦੇ 10ਵੇਂ ਗੁਰੂ, ਇਸ ਕਿਲ੍ਹੇ ਵਿੱਚ ਆਏ ਤਾਂ ਉਸ ਸਮੇਂ ਇਸ ਕਿਲ੍ਹੇ ਦਾ ਨਾਮ ਗੋਬਿੰਦਗੜ੍ਹ ਰੱਖ ਦਿੱਤਾ ਗਿਆ। ਹੁਣ ਆਪਾਂ ਗੱਲ ਕਰਦੇ ਹਾਂ ਰਜ਼ੀਆ ਸੁਲਤਾਨ ਦੀ ਹਿਸਟਰੀ ਬਾਰੇ, ਜਿਹੜੀ ਕਿ ਇਸ ਕਿਲ੍ਹੇ ਨਾਲ ਜੁੜੀ ਵੀ ਹੈ। ਰਜ਼ੀਆ ਸੁਲਤਾਨ ਜਦੋਂ 1239 ਈਸਵੀ ਵਿੱਚ ਅਲਤੂਨੀਆ ਦੀ ਬਗਾਵਤ ਨੂੰ ਦਬਾਉਣ ਲਈ, ਉਸ ਨੂੰ ਰੋਕਣ ਲਈ, ਉਸ ਦੇ ਸ਼ਾਸਨ ਨੂੰ ਰੋਕਣ ਲਈ ਜਦੋਂ ਇਸ ਕਿਲ੍ਹੇ ਵਿੱਚ ਆਈ ਤਾਂ ਅਲਤੂਨੀਆ ਨੇ ਉਸ ਨੂੰ ਕੈਦ ਕਰ ਲਿਆ।
ਅਲਤੂਨੀਆ ਨੇ ਰਜ਼ੀਆ ਸੁਲਤਾਨ ਨੂੰ ਲਗਭਗ 2 ਮਹੀਨੇ ਲਈ ਕੈਦ ਕਰਕੇ ਇਸ ਦੇ ਕਿਲ੍ਹੇ ਦੇ ਮੋਤੀ ਮਹਿਲ ਵਿੱਚ ਰੱਖਿਆ। ਉਸ ਸਮੇਂ ਦੌਰਾਨ ਰਜ਼ੀਆ ਸੁਲਤਾਨ ਹਰ ਰੋਜ਼ ਦੀ ਤਰ੍ਹਾਂ ਬਠਿੰਡੇ ਦੀ ਮਸਜਿਦ ਵਿੱਚ ਨਮਾਜ਼ ਪੜ੍ਹਨ ਲਈ ਜਾਇਆ ਕਰਦੀ ਸੀ। ਜੇ ਮੈਂ ਗੱਲ ਕਰਾਂ ਹੁਣ ਦੇ ਸਮੇਂ ਦੀ, ਹੁਣ ਇਸ ਕਿਲ੍ਹੇ ਨੂੰ ਕਿਲ੍ਹਾ ਮੁਬਾਰਕ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਜਿਹੜਾ ਕਿ ਬਠਿੰਡਾ ਸ਼ਹਿਰ ਦੇ ਵਿੱਚ ਸਥਿਤ ਹੈ। ਸੰਗਤਾਂ ਹਰ ਰੋਜ਼ ਦੀ ਤਰ੍ਹਾਂ ਇਸ ਕਿਲ੍ਹੇ ਦਾ ਇਤਿਹਾਸ ਦੇਖਣ ਲਈ ਇੱਥੇ ਆਉਂਦੀਆਂ ਰਹਿੰਦੀਆਂ ਹਨ। ਇਹ ਆ ਗਿਆ ਜੀ ਪੁਰਾਣੇ ਸਮੇਂ ਦਾ ਖੂਹ, ਜਿਹੜੇ ਕਿ ਹੁਣ ਅਲੋਪ ਹੋ ਚੁੱਕੇ ਆ ਪਿੰਡਾਂ ਵਿੱਚੋਂ ਵੀ। ਇਹ ਆ ਗਈਆਂ ਜੀ ਕਿਲ੍ਹਾ ਮੁਬਾਰਕ ਦੀਆਂ ਅੰਦਰੋਂ ਕੰਧਾਂ। ਇਹ ਮੰਨਿਆ ਜਾਂਦਾ ਹੈ ਕਿ ਇਹ ਕਿਲ੍ਹਾ ਲਗਭਗ 800 ਤੋਂ 1000 ਸਾਲ ਪੁਰਾਣਾ ਤੇ ਇਹ ਭਾਰਤ ਦੇ ਕਿਲ੍ਹਿਆਂ ਵਿੱਚੋਂ ਸਭ ਤੋਂ ਪੁਰਾਣਾ ਕਿਲ੍ਹਾ ਹੈ। ਜਦੋਂ ਵੀ ਤੁਹਾਡੇ ਕੋਲੇ ਟਾਈਮ ਹੋਵੇ, ਤੁਸੀਂ ਇਹ ਕਿਲ੍ਹਾ ਜ਼ਰੂਰ ਦੇਖਣ ਆਓ।
ਤੁਹਾਡਾ ਅੱਜ ਦੀ ਵੀਡੀਓ ਦੇਖਣ ਵਾਸਤੇ। ਜੇ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਹੁਣ ਆਪਾਂ ਜ਼ਿਆਦਾਤਰ ਵੀਡੀਓ ਹਿਸਟਰੀ ਵਾਲੀਆਂ ਹੀ ਪਾਇਆ ਕਰਾਂਗੇ। ਜੇ ਤੁਸੀਂ ਵੱਖ-ਵੱਖ ਤਰ੍ਹਾਂ ਦੀ ਗੁਰਦੁਆਰਿਆਂ ਦੀ, ਹੋਰ ਧਾਰਮਿਕ ਸਥਾਨਾਂ ਦੀ ਹਿਸਟਰੀ ਨੂੰ ਜਾਣਨਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚਲੋ ਮਿਲਦੇ ਹਾਂ ਫਿਰ ਕਿਸੇ ਅਗਲੀ ਵੀਡੀਓ 'ਚ। ਧੰਨਵਾਦ।